ਪਟਿਆਲਾ 'ਚ ਪੁਲਿਸ ਤੇ ਸ਼ੂਟਰਾਂ ਵਿਚਾਲੇ ਮੁੱਠਭੇੜ, ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਏ ਦੋਵੇਂ ਸ਼ੂਟਰ। ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ ਮੁਲਜ਼ਮ। ਲੁਧਿਆਣਾ ਦੇ ਹੈਬੋਵਾਲ 'ਚ encounter, ਰੋਹਿਤ ਗੋਦਾਰਾ ਦੇ ਗੁਰਗਿਆਂ ਨਾਲ ਪੁਲਿਸ ਦੀ ਹੋਈ ਮੁੱਠਭੇੜ, ਪੁਲਿਸ ਦੀ ਗੋਲੀ ਲੱਗਣ ਨਾਲ ਦੋ ਬਦਮਾਸ਼ ਜ਼ਖਮੀ। ਅਮਰੀਕਾ 'ਚ ਭਾਰਤੀ ਗੈਂਗਸਟਰਾਂ ਵਿਚਾਲੇ ਗੈਂਗ ਵਾਰ, ਲਾਰੈਂਸ ਗੈਂਗ ਦੇ ਇੱਕ ਮੈਂਬਰ ਦੀ ਮੌਤ, ਇੱਕ ਗੰਭੀਰ ਜ਼ਖਮੀ। ਬਲਜੋਤ ਤੇ ਜੱਸਾ ਨਾਂ ਦੇ ਬਦਮਾਸ਼ਾਂ ਨੇ ਲਈ ਕਤਲ ਦੀ ਜ਼ਿੰਮੇਵਾਰੀ। ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਤੇ ਵੀਹ ਜਨਵਰੀ ਤੱਕ ਸੁਣਵਾਈ ਮੁਲਤਵੀ। ਪੰਜਾਬ ਸਰਕਾਰ ਨੇ ਜਵਾਬ ਦਾਖਲ ਕਰਨ ਲਈ ਮੰਗਿਆ ਸਮਾਂ। ਤੀਜੀ ਵਾਰ ਲੱਗੇ ਐਨਐਸਏ ਨੂੰ ਦਿੱਤੀ ਹੋਈ ਹੈ ਚੁਣੌਤੀ। ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ ਸਾਂਸਦ ਅੰਮ੍ਰਿਤਪਾਲ ਸਿੰਘ। ਦਲਿਤ ਸੀਐਮ ਫੇਸ ਤੇ ਪੰਜਾਬ ਕਾਂਗਰਸ ਇੰਚਾਰਜ ਦਾ ਵੱਡਾ ਬਿਆਨ, ਕਿਹਾ ਦੋ ਹਜ਼ਾਰ ਬਾਈ ਦੀ ਗਲਤੀ ਕਾਰਨ ਹੋਇਆ ਸਾਡਾ ਨੁਕਸਾਨ। ਵੱਡਾ ਸਵਾਲ, ਆਖਿਰ ਭੂਪੇਸ਼ ਬਘੇਲ ਨੂੰ ਕਿਸ ਗਲਤੀ ਦਾ ਮਲਾਲ? ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਐਸਜੀਪੀਸੀ ਨੂੰ ਜਥੇਦਾਰ ਗੜਗੱਜ ਦਾ ਆਦੇਸ਼, ਜਾਂਚ 'ਚ ਸਰਕਾਰ ਨਾਲ ਕਰੋ ਸਹਿਯੋਗ, ਸਿੱਟ ਨੂੰ ਮੁਹੱਈਆ ਕਰਵਾਓ ਲੋੜੀਂਦੀ ਜਾਣਕਾਰੀ। ਸੀਐਮ ਮਾਨ ਨੇ ਐਲਪੀਯੂ 'ਚ ਸਟਾਰਟਅਪ ਪੰਜਾਬ ਕਨਕਲੇਵ 'ਚ ਕੀਤੀ ਸ਼ਿਰਕਤ, ਕਿਹਾ ਸਟਾਰਟਅਪ ਪੰਜਾਬ ਮਿਸ਼ਨ ਨਾਲ ਸੂਬੇ ਦੀ ਅਰਥ ਵਿਵਸਥਾ ਮਜ਼ਬੂਤ ਕਰਨ ਦੀ ਕਰ ਰਹੇ ਹਾਂ ਕੋਸ਼ਿਸ਼, ਨੌਜਵਾਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਦਿੱਤਾ ਭਰੋਸਾ। ਸ੍ਰੀ ਹਜੂਰ ਸਾਹਿਬ 'ਚ ਹੋਣ ਵਾਲੇ ਸ਼ਤਾਬਦੀ ਸਮਾਗਮ 'ਚ ਸ਼ਾਮਲ ਹੋਣਗੇ ਸੀਐਮ ਸੈਣੀ। ਸੀਐਮ ਫੜਨਵੀਸ ਤੇ ਗਿਆਨੀ ਹਰਨਾਮ ਸਿੰਘ ਖਾਲਸਾ ਵੱਲੋਂ ਵਫਦ ਨੇ ਦਿੱਤਾ ਸੱਦਾ, ਪੱਚੀ ਜਨਵਰੀ ਨੂੰ ਹੋਣਗੇ ਨਤਮਸਤਕ। ਜਥੇਦਾਰ ਦੇ ਸਹਿਯੋਗ ਵਾਲੇ ਆਦੇਸ਼ ਤੇ ਐਸਜੀਪੀਸੀ ਦਾ ਬਿਆਨ, ਕਿਹਾ ਜਥੇਦਾਰ ਸਾਹਿਬ ਦੇ ਆਦੇਸ਼ ਦਾ ਸਤਿਕਾਰ, ਪਰ ਸਰਕਾਰ ਨੇ ਪਾਵਨ ਸਰੂਪਾਂ ਦੇ ਮਾਮਲੇ ਨੂੰ ਬਣਾਇਆ ਸਿਆਸੀ ਮੁੱਦਾ। ਮੋਗਾ 'ਚ ਪੁਲਿਸ ਨੇ ਹਿਰਾਸਤ 'ਚ ਲਏ ਪ੍ਰਦਰਸ਼ਨਕਾਰੀ ਕਿਸਾਨ, ਟੋਲ ਪਲਾਜ਼ਾ ਫ੍ਰੀ ਕਰਵਾਉਣ ਲਈ ਹੋਏ ਸਨ ਇਕੱਠੇ, ਬੰਦੀ ਸਿੰਘਾਂ ਦੀ ਰਿਹਾਈ ਦੀ ਕਰ ਰਹੇ ਨੇ ਮੰਗ। ਇੱਕ ਹਫ਼ਤਾ ਲੇਟ ਹੋਈ ਸੀਐਮ ਸਿਹਤ ਬੀਮਾ ਯੋਜਨਾ ਹੁਣ ਬਾਈ ਜਨਵਰੀ ਨੂੰ ਹੋਵੇਗੀ ਲਾਂਚ। ਪੰਦਰਾਂ ਜਨਵਰੀ ਨੂੰ ਜਥੇਦਾਰ ਸਾਹਿਬ ਨੇ ਸੀਐਮ ਮਾਨ ਨੂੰ ਕੀਤਾ ਹੋਇਆ ਹੈ ਤਲਬ। ਮਲੋਟ ਦੇ ਪਿੰਡ ਆਲਮ 'ਚ ਦਰਦਨਾਕ ਹਾਦਸਾ, ਨਹਿਰ 'ਚ ਡਿੱਗੀ ਕਾਰ, ਮਹਿਲਾ ਅਤੇ ਉਸ ਦੀ ਢਾਈ ਸਾਲ ਦੀ ਬੇਟੀ ਦੀ ਮੌਤ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ ਵੱਡੀ ਅਤੇ ਅਹਿਮ ਖਬਰ ਦੇ ਨਾਲ। ਰਾਣਾ ਬਲਾਚੌਰੀਆ ਕਤਲ ਕੇਸ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, ਐਕਸ਼ਨ ਹੋਇਆ ਹੈ। AGTF ਨੇ ਦੋ ਸ਼ੂਟਰਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਵੈਸਟ ਬੰਗਾਲ ਤੋਂ ਦੋਹਾਂ ਦੀ ਗ੍ਰਿਫਤਾਰੀ ਹੋਈ ਹੈ। ਦੱਸ ਦਈਏ ਕਿ ਸੋਹਾਣਾ ਦੇ ਵਿੱਚ ਚੱਲਦੇ ਕਬੱਡੀ ਮੈਚ ਦੇ ਦੌਰਾਨ ਰਾਣਾ ਬਲਾਚੌਰੀਆ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਰਾਣਾ ਬਲਾਚੌਰੀਆ ਕਬੱਡੀ ਪ੍ਰਮੋਟਰ, ਗਿਆਰਾਂ ਦਿਨ ਪਹਿਲਾਂ ਵਿਆਹ ਹੁੰਦਾ ਏ ਅਤੇ ਇੱਕ ਟੀਮ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਸੀ। ਚੱਲਦੇ ਮੈਚ ਦੇ ਵਿੱਚ ਇਹ ਕਤਲ ਹੋਇਆ ਤੇ ਹੁਣ ਇਸ ਮਾਮਲੇ ਦੇ ਵਿੱਚ AGTF ਨੇ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਵੈਸਟ ਬੰਗਾਲ ਤੋਂ ਦੋਹਾਂ ਦੀ ਗ੍ਰਿਫਤਾਰੀ ਹੋਈ ਹੈ। ਕਰਨ ਪਾਠਕ ਅਤੇ ਤਰਨਦੀਪ ਸਿੰਘ ਵਜੋਂ ਦੋਹਾਂ ਦੀ ਪਹਿਚਾਣ ਹੋਈ ਹੈ। ਰਾਣਾ ਬਲਾਚੌਰੀਆ ਦਾ ਗੋਲੀਆਂ ਮਾਰ ਕੇ ਚੱਲਦੇ ਕਬੱਡੀ ਮੈਚ ਦੌਰਾਨ ਕਤਲ ਕਰ ਦਿੱਤਾ ਗਿਆ ਸੀ। ਸੋਹਾਣਾ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਕਬੱਡੀ ਪ੍ਰਮੋਟਰ ਸੀ ਰਾਣਾ ਬਲਾਚੌਰੀਆ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ AGTF ਦੇ ਵੱਲੋਂ। ਤੇ ਇਸ ਤੋਂ ਪਹਿਲਾਂ ਸਰਪੰਚ ਕਤਲਕਾਂਡ ਦੇ ਵਿੱਚ ਵੀ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਰਾਣਾ ਬਲਾਚੌਰੀਆ ਕਤਲਕਾਂਡ ਦੇ ਵਿੱਚ ਵੀ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵੱਡੀ ਕਾਮਯਾਬੀ ਇਸ ਨੂੰ ਕਿਹਾ ਜਾ ਸਕਦਾ ਹੈ। ਜਿੱਥੇ ਪਹਿਲਾਂ ਛੱਤੀਸਗੜ੍ਹ ਤੋਂ ਗ੍ਰਿਫਤਾਰੀ ਹੋਈ ਹੈ ਤਾਂ ਇਸ ਮਾਮਲੇ ਦੇ ਵਿੱਚ ਇਹ ਸ਼ੂਟਰ ਵੈਸਟ ਬੰਗਾਲ ਦੇ ਵਿੱਚ ਛੁਪੇ ਹੋਏ ਸੀ। ਪੱਛਮੀ ਬੰਗਾਲ ਤੋਂ ਦੋਹਾਂ ਦੀ ਗ੍ਰਿਫਤਾਰੀ ਹੋਈ ਹੈ। ਕਰਨ ਪਾਠਕ ਅਤੇ ਤਰਨਦੀਪ ਸਿੰਘ ਵਜੋਂ ਦੋਹਾਂ ਮੁਲਜ਼ਮਾਂ ਦੀ ਪਹਿਚਾਣ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਦਾ ਗੋਲੀਆਂ ਮਾਰ ਕੇ, ਸਿਰ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸੋਹਾਣਾ ਦੇ ਵਿੱਚ ਕਬੱਡੀ ਮੈਚ ਚੱਲ ਰਿਹਾ ਸੀ ਤੇ ਇਸ ਦੌਰਾਨ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ। ਲਗਾਤਾਰ ਪੁਲਿਸ ਭਾਲ ਕਰ ਰਹੀ ਸੀ ਤੇ ਹੁਣ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ। ਇਹ ਵਿਨੇਸ਼, ਕੀ ਕੁਝ ਅਪਡੇਟ AGTF ਦੇ ਵੱਲੋਂ ਦੋ ਸ਼ੂਟਰ ਗ੍ਰਿਫਤਾਰ ਕੀਤੇ ਗਏ ਨੇ?
ਰਣਬੀਰ, ਜਿਹੜੇ ਬੈਕ ਟੂ ਬੈਕ ਦੋ ਕੇਸ ਪੰਜਾਬ ਪੁਲਿਸ ਨੇ ਕ੍ਰੈਕ ਕੀਤੇ ਹੈ, ਦੋਨੋਂ ਸ਼ੂਟਰ ਅਰੈਸਟ ਕੀਤੇ ਹੈ, ਰਾਣਾ ਬਲਾਚੌਰੀ ਵਾਲੇ ਮਾਮਲੇ ਵਿੱਚ ਵੀ ਤੇ ਦੂਸਰਾ ਜਿਹੜਾ ਅੰਮ੍ਰਿਤਸਰ ਵਿੱਚ ਇੱਕ ਸਰਪੰਚ ਦਾ ਮਰਡਰ ਹੋਇਆ ਸੀਗਾ ਇੱਕ ਵਿਆਹ ਸਮਾਗਮ 'ਚ, ਉਸ ਮਾਮਲੇ ਵਿੱਚ ਵੀ। ਉਸ ਨੂੰ ਲੈ ਕੇ ਤਾਂ ਅੱਜ ਡੀਜੀਪੀ ਪੰਜਾਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਤੇ ਜੇ ਰਾਣਾ ਬਲਾਚੌਰੀ ਵਾਲੇ ਮਾਮਲੇ ਵਿੱਚ ਗੱਲ ਕਰੀਏ ਤਾਂ ਉਸ ਮਾਮਲੇ ਵਿੱਚ ਸ਼ੂਟਰ ਦਾ ਨਾਮ ਹੈ ਕਰਨ ਪਾਠਕ ਉਰਫ ਕਰਨ ਡਿਫਾਲਟਰ ਤੇ ਤਰਨਦੀਪ ਸਿੰਘ। ਇਹ ਦੋਨਾਂ ਨੂੰ ਪੱਛਮੀ ਬੰਗਾਲ ਪੁਲਿਸ ਤੋਂ ਜਾ ਕੇ ਗ੍ਰਿਫਤਾਰ ਕੀਤਾ ਹੈ। ਪੱਛਮੀ ਬੰਗਾਲ ਦੀ S T F, central agencies, Howrah police, Punjab police, ਉਹ ਸਾਰਿਆਂ ਦੀ ਮਦਦ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਮਰਡਰ ਹੋਇਆ ਸੀਗਾ ਸੋਹਾਣਾ ਸੈਕਟਰ ਉਨਾਸੀ ਮੁਹਾਲੀ ਵਿਖੇ।
ਜੀ।
ਇੱਕ ਕਬੱਡੀ ਦਾ ਟੂਰਨਾਮੈਂਟ ਚੱਲ ਰਿਹਾ ਸੀਗਾ, ਉਸ ਦੌਰਾਨ ਗੋਲੀਆਂ ਚੱਲੀਆਂ ਸੀਗੀਆਂ ਤੇ ਉਦੋਂ ਇਹ ਮਰਡਰ ਹੋਇਆ ਸੀਗਾ ਤੇ ਉਸ ਮਾਮਲੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ। ਤੇ ਇਸ ਇਸ ਤੋਂ ਇਲਾਵਾ ਇੱਕ ਵਿਦੇਸ਼ ਵਿੱਚ ਹੈਂਡਲਰ ਬੈਠਾ ਅਮਰ ਖਾਬੇ ਰਾਜਪੂਤਾ, ਉਸ ਦਾ ਇੱਕ ਕਰੀਬੀ ਰਿਸ਼ਤੇਦਾਰ ਆਕਾਸ਼, ਉਹਨੂੰ ਵੀ ਫੜਿਆ ਗਿਆ ਹੈ। ਤੇ ਇਹਨਾਂ ਸਾਰਿਆਂ ਨੂੰ ਅਰੈਸਟ ਕਰਕੇ ਕੋਰਟ ਵਿੱਚ ਪੇਸ਼ ਕਰਕੇ ਟ੍ਰਾਂਜ਼ਿਟ ਰਿਮਾਂਡ ਲੈ ਕੇ ਹੁਣ ਜਿਹੜਾ ਪੰਜਾਬ ਲੈ ਕੇ ਆਇਆ ਜਾਊਗਾ। ਤੇ ਜਿਹੜੇ ਰਾਏਪੁਰ ਵਾਲੇ ਅਰੈਸਟ ਕੀਤੇ ਸੀ, ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਲੈ ਲਿਆ ਗਿਆ ਹੈ, ਉਹਨਾਂ ਨੂੰ ਵੀ ਅੱਜ ਸ਼ਾਮ ਨੂੰ ਜਾਂ ਕੱਲ ਤੱਕ ਪੰਜਾਬ ਤੇ ਅੰਮ੍ਰਿਤਸਰ ਲੈ ਕੇ ਆਇਆ ਜਾਊਗਾ। ਜੀ ਰਣਬੀਰ।
ਜਿਸ ਢੰਗ ਦੇ ਨਾਲ ਵਿਨੇਸ਼ ਇਹ ਜਾਣਕਾਰੀ ਮਿਲ ਰਹੀ ਹੈ, ਰਾਣਾ ਬਲਾਚੌਰੀਆ ਜਿਹੜਾ ਕਬੱਡੀ ਪ੍ਰਮੋਟਰ ਸੀ ਉਸ ਦਾ ਕਤਲ ਕੀਤਾ ਗਿਆ। ਤਰਨਦੀਪ ਸਿੰਘ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਰਨ ਪਾਠਕ ਦਾ ਵੀ ਜ਼ਿਕਰ ਕਰ ਰਹੇ ਹੋ, ਕਿ ਕੁਝ ਪਤਾ ਲੱਗ ਸਕਿਆ ਕਿ ਕਿਹੜੇ ਗੈਂਗ ਦੇ ਨਾਲ ਇਹ ਜੁੜੇ ਹੋਏ ਸਾਰੇ ਨੇ ਜਿਹੜੇ ਇਹ ਮੁਲਜ਼ਮ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਵੈਸਟ ਬੰਗਾਲ ਤੋਂ? ਕਦੋਂ ਤੋਂ ਉੱਥੇ ਲੁਕੇ ਹੋਏ ਸੀ? ਕਤਲ ਦੀ ਵਾਰਦਾਤ ਕਰਨ ਤੋਂ ਬਾਅਦ ਕੀ ਉੱਥੇ ਫਰਾਰ ਹੋ ਗਏ ਸੀ?
ਹਾਂ ਰਣਬੀਰ, ਹਜੇ ਇਸ ਸੰਬੰਧੀ ਨਾ ਇੱਕ ਜਿਹੜੀ ਬੇਸਿਕ ਡਿਟੇਲ ਆ ਉਹ ਪੰਜਾਬ ਪੁਲਿਸ ਵੱਲੋਂ ਸ਼ੇਅਰ ਕੀਤੀ ਗਈ ਹੈ ਤੇ ਇਸ ਮਾਮਲੇ ਵਿੱਚ ਇੱਕ ਰਣਬੀਰ ਇੰਟਰਸਟਿੰਗ ਫੈਕਟ ਇਹ ਹੈ ਕਿ ਇਸ ਮਾਮਲੇ ਵਿੱਚ ਸਿੱਕਿਮ ਪੁਲਿਸ ਤੇ ਮੁੰਬਈ ਪੁਲਿਸ ਦੀ ਵੀ ਮਦਦ ਲਈ ਗਈ ਹੈ।
ਜੀ।
ਯਾਨੀ ਕਿ ਪੰਜਾਬ ਪੁਲਿਸ ਹੋ ਗਈ, ਬੰਗਾਲ ਪੁਲਿਸ ਹੋ ਗਈ, ਸਿੱਕਿਮ ਪੁਲਿਸ ਹੋ ਗਈ, ਮੁੰਬਈ ਪੁਲਿਸ ਹੋ ਗਈ ਤੇ ਸੈਂਟਰਲ ਏਜੰਸੀਜ਼ ਹੋ ਗਈਆਂ। ਇਸ ਤਰੀਕੇ ਨਾਲ ਇੱਕ ਪ੍ਰੋਪਰ ਨੈਟਵਰਕ ਬਣਾ ਕੇ ਇਹਨਾਂ ਨੂੰ ਰਿਕਵਰ ਕੀਤਾ ਗਿਆ ਹੈ। ਹਾਲਾਂਕਿ ਇਹ ਕਦੋਂ ਉੱਥੇ ਫਰਾਰ ਹੋਏ ਸੀ, ਕਿਹੜੇ ਗੈਂਗ ਕਿਹੜੇ ਗੈਂਗ ਨਾਲ ਇਹਨਾਂ ਦੇ ਤਾਰ ਜੁੜੇ ਹੋਏ ਹੈ, ਇਸ ਸੰਬੰਧੀ ਹਜੇ ਡਿਟੇਲ ਆਣਾ ਬਾਕੀ ਹੈ, ਪਰ ਫਿਲਹਾਲ ਦੀ ਖਬਰ ਇਹ ਹੈ ਕਿ ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਜੀ ਰਣਬੀਰ।
ਤਾਂ ਵਿਨੇਸ਼, ਮੰਨਿਆ ਜਾਵੇ ਕਿ ਹੋਟਲ ਦੇ ਵਿੱਚ ਉੱਥੇ ਇਹ ਲੁਕੇ ਹੋਏ ਸੀ, ਕਿਸੇ ਹੋਟਲ ਦੇ ਵਿੱਚ ਰੁਕੇ ਹੋਏ ਸੀ ਜਿੱਥੋਂ, ਕਿਉਂਕਿ ਪਹਿਲਾਂ ਜੇਕਰ ਤੁਹਾਡੇ ਯਾਦ ਹੋਵੇ ਜਿਹੜਾ ਜੈਪਾਲ ਭੁੱਲਰ ਹੈ ਉਸ ਦਾ ਵੀ encounter ਕੋਲਕਾਤਾ ਦੇ ਵਿੱਚ ਉਦੋਂ ਹੋਇਆ ਤੇ ਉਦੋਂ ਲੁਕੇ ਹੋਏ ਸੀ ਉੱਥੇ। ਤਾਂ ਜਿਹੜੀ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪਹਿਲਾਂ ਜਿਹੜੇ ਗੈਂਗਸਟਰ ਨੇ, ਖਾਸ ਕਰ ਸ਼ੂਟਰ ਨੇ, ਉਹਨਾਂ ਨੂੰ ਰਾਏਪੁਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਕੋਲਕਾਤਾ ਤੋਂ ਇਹ ਗ੍ਰਿਫਤਾਰੀ ਹੋਈ ਹੈ। ਵੱਡੀ ਗ੍ਰਿਫਤਾਰੀ ਇਸ ਨੂੰ ਮੰਨਿਆ ਜਾ ਸਕਦਾ ਹੈ ਕਿਉਂਕਿ ਜਿਸ ਢੰਗ ਦੇ ਨਾਲ ਜਿਹੜੇ ਸ਼ੂਟਰ ਨੇ ਇਹ ਲੁਕੇ ਹੋਏ ਸੀ ਵੈਸਟ ਬੰਗਾਲ ਦੇ ਵਿੱਚ ਅਤੇ ਹੁਣ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਏ ਇਹਨਾਂ ਸ਼ੂਟਰਾਂ ਨੂੰ ਤੇ ਟ੍ਰਾਂਜ਼ਿਟ ਰਿਮਾਂਡ ਲੈ ਕੇ ਪੰਜਾਬ ਲਿਆਂਦਾ ਜਾਵੇਗਾ। ਦੱਸ ਦਈਏ ਕਿ ਹਾਈ ਪ੍ਰੋਫਾਈਲ ਮਰਡਰ ਇਹਨਾਂ ਨੂੰ ਮੰਨਿਆ ਜਾ ਸਕਦਾ ਹੈ ਕਿਉਂਕਿ ਜਿਸ ਢੰਗ ਦੇ ਨਾਲ ਇਹ ਦੋ murder back to back Punjab ਦੇ ਵਿੱਚ ਹੋਏ, ਜਿਸ ਦੇ ਵਿੱਚ ਇੱਕ ਜਿਹੜਾ ਚੱਲਦੇ ਟੂਰਨਾਮੈਂਟ ਦੇ ਵਿੱਚ ਕਤਲ ਹੁੰਦਾ ਏ ਸੋਹਾਣਿਆਂ ਦੇ ਵਿੱਚ ਜਦੋਂ ਕਬੱਡੀ ਟੂਰਨਾਮੈਂਟ ਚੱਲ ਰਿਹਾ ਹੁੰਦਾ, ਦੂਜੇ ਪਾਸੇ ਇੱਕ ਵਿਆਹ ਸਮਾਗਮ ਦੇ ਵਿੱਚ ਜਦੋਂ ਸਰਪੰਚ ਜਰਮਲ ਸਿੰਘ ਬੈਠੇ ਹੁੰਦੇ ਨੇ ਤਾਂ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ। ਉੱਥੇ ਵੀ ਬਹੁਤ ਸਾਰੇ ਲੋਕ ਮੌਜੂਦ ਹੁੰਦੇ ਨੇ, ਹਜ਼ਾਰਾਂ ਦੀ ਗਿਣਤੀ ਜਿਹੜੀ ਹੈ ਟੂਰਨਾਮੈਂਟ ਦੇ ਵਿੱਚ ਵੀ ਲੋਕਾਂ ਦੀ ਹੁੰਦੀ ਹੈ। ਸੇਮ ਤਰੀਕੇ ਦੇ ਨਾਲ ਇਹ ਜਿਹੜਾ ਕਤਲ ਕੀਤਾ ਗਿਆ ਸੀ, ਬਹੁਤ ਨੇੜੇ ਤੋਂ ਦੋਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਸ਼ੂਟਰਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਇਸ ਮਾਮਲੇ ਦੇ ਵਿੱਚ ਦੋ ਸ਼ੂਟਰ ਜਿਹੜੇ ਨੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਕੋਲਕਾਤਾ ਵੈਸਟ ਬੰਗਾਲ ਤੋਂ ਗ੍ਰਿਫਤਾਰ ਕੀਤਾ ਗਿਆ, ਟ੍ਰਾਂਜ਼ਿਟ ਰਿਮਾਂਡ ਤੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ। ਤਰਨਦੀਪ ਸਿੰਘ ਅਤੇ ਕਰਨ ਪਾਠਕ। ਅਗਲੀ ਖਬਰ ਪਟਿਆਲਾ ਤੋਂ ਹੈ, ਜਿੱਥੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ encounter ਹੋਇਆ ਹੈ। ਦੋ ਸ਼ਾਰਪ ਸ਼ੂਟਰਾਂ ਦੇ ਵੱਲੋਂ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਹੈ ਅਤੇ ਗੋਲੀ ਲੱਗਣ ਦੇ ਨਾਲ ਸ਼ੂਟਰ ਜ਼ਖਮੀ ਦੱਸੇ ਜਾ ਰਹੇ ਨੇ। ਪੁਲਿਸ ਦੇ ਮੁਤਾਬਕ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ ਇਹ ਮੁਲਜ਼ਮ ਅਤੇ ਸ਼ੂਟਰਾਂ ਦੇ ਕੋਲੋਂ ਦੋ ਪਿਸਟਲ ਵੀ ਬਰਾਮਦ ਹੋਏ ਨੇ। ਬਿਨਾਂ ਨੰਬਰ ਦੀ ਇੱਕ ਬਾਈਕ ਵੀ ਬਰਾਮਦ ਕੀਤੀ ਗਈ ਹੈ। ਦੋ ਸ਼ੂਟਰਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਪੁਲਿਸ ਤੇ ਇਹਨਾਂ ਦੇ ਵੱਲੋਂ ਗੋਲੀ ਚਲਾਈ ਗਈ। ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ। ਦੋ ਸ਼ਾਰਪ ਸ਼ੂਟਰ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਹੈ, ਜ਼ਖਮੀ ਹੋਏ ਨੇ ਪੁਲਿਸ ਦੀ ਗੋਲੀ ਦੇ ਨਾਲ ਅਤੇ ਜਾਣਕਾਰੀ ਇਹ ਮਿਲ ਰਹੀ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਫਿਰਾਕ ਦੇਣ ਦੀ ਫਿਰਾਕ ਦੇਣ ਲਈ ਕੋਸ਼ਿਸ਼ ਦੇ ਵਿੱਚ ਸੀ ਇਹ ਮੁਲਜ਼ਮ ਅਤੇ ਇਸ ਦੌਰਾਨ ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ। ਪਟਿਆਲਾ ਦੇ ਵਿੱਚ ਇਹ encounter ਹੋਇਆ ਹੈ। ਪੁਲਿਸ ਅਤੇ ਦੋ ਸ਼ਾਰਪ ਸ਼ੂਟਰਾਂ ਵਿਚਾਲੇ ਗੋਲੀਆਂ ਚੱਲੀਆਂ ਨੇ। ਗੋਲੀ ਲੱਗਣ ਦੇ ਨਾਲ ਦੋਵੇਂ ਸ਼ੂਟਰ ਜ਼ਖਮੀ ਦੱਸੇ ਜਾ ਰਹੇ ਨੇ ਅਤੇ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਹਾਂ ਕੋਲੋਂ ਦੋ ਪਿਸਟਲ ਬਰਾਮਦ ਹੋਏ ਨੇ ਤੇ ਇੱਕ ਬਿਨਾਂ ਨੰਬਰ ਦੀ ਬਾਈਕ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ।
ਹਾਲਾਤ ਨੇ ਤੇ ਇਹ ਨਾਲ ਇੱਕ ਰਸਤਾ ਜਾ ਰਿਹਾ ਬੀੜ ਦੇ, ਤੇ ਇਹ ਉਸ ਜਗ੍ਹਾ ਦੇ ਹਾਲਾਤ ਦਿਖਾ ਦਈਏ ਕਿ ਜਿਹੜਾ ਫਾਇਰ ਕੀਤਾ ਗਿਆ ਸੀ ਉਹ ਕਾਰਤੂਸ ਅਜੇ ਵੀ ਇੱਥੇ ਪਿਆ ਤੇ ਦੂਜੇ ਪਾਸੇ ਇਹ ਪੁਲਿਸ ਦੀ ਗੱਡੀ ਹੈ ਜਿਹੜੀ ਉਹਨਾਂ ਅਪਰਾਧੀਆਂ ਦਾ ਪਿੱਛਾ ਕਰ ਰਹੀ ਸੀ ਤੇ ਇੱਥੇ ਉਸ ਗੱਡੀ ਦੇ ਉੱਪਰ ਫਾਇਰ ਕੀਤਾ ਜਾਂਦਾ। ਉਹਨਾਂ ਇਹ ਪੁਲਿਸ ਦੀ ਗੱਡੀ ਹੈ ਜਿਹੜੀ ਉਹਨਾਂ ਦੇ ਪਿੱਛੇ ਆ ਰਹੀ ਸੀ ਤੇ ਦੂਜੇ ਪਾਸੇ ਜਿਹੜਾ ਮੋਟਰਸਾਈਕਲ ਹੈ ਜਿਸ ਦੇ ਉੱਪਰ ਇਹ ਜਿਹੜੇ ਅਪਰਾਧੀ ਸੀਗੇ ਉਹ ਇੱਥੇ ਤੱਕ ਆਉਂਦੇ ਨੇ, ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ ਤੇ ਜਦੋਂ ਬਚ ਨਿਕਲਣ ਦੇ ਹਾਲਾਤ ਦੇ ਵਿੱਚ ਨਹੀਂ ਹੁੰਦੇ ਤਾਂ ਇੱਥੇ ਉਹ ਰੁੱਕ ਕੇ ਪੁਲਿਸ ਦੀ ਉਸ ਗੱਡੀ ਦੇ ਉੱਪਰ ਫਾਇਰ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਕਾਰਤੂਸ ਨੇ ਤੁਸੀਂ ਦੇਖੋ ਕਿ ਅਜੇ ਵੀ ਇਸ ਘੇਰੇ ਦੇ ਵਿੱਚ ਉਹ ਰੱਖੇ ਹੋਏ ਨੇ। ਦੂਜੇ ਪਾਸੇ ਇਹ ਮੋਟਰਸਾਈਕਲ ਹੈ ਜਿਹੜਾ ਕਿ ਉਹਨਾਂ ਦੇ ਵੱਲੋਂ ਇਸਤੇਮਾਲ ਕੀਤਾ ਗਿਆ ਸੀ, ਕੋਈ ਨੰਬਰ ਪਲੇਟ ਨਹੀਂ ਹੈਗੀ ਹੈ ਤੇ ਇਸੇ ਕਰਕੇ ਇਹ ਅਪਰਾਧੀ ਇਸ ਫਿਰਾਕ ਦੇ ਵਿੱਚ ਸੀ ਕਿ ਅਸੀਂ ਘਟਨਾ ਨੂੰ ਅੰਜਾਮ ਦੇਵਾਂਗੇ ਜਿਹੜੀ ਫਿਰੌਤੀ ਦੇ ਲਈ ਬਜ਼ੁਰਗ ਦੇ ਬੇਟੇ ਨੂੰ ਵਿਦੇਸ਼ ਦੇ ਵਿੱਚ ਕੀਤੀ ਗਈ ਸੀ, ਪਰ ਉਸ ਤੋਂ ਪਹਿਲਾਂ ਹੀ ਪਟਿਆਲਾ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਵਰੁਣ ਜੀ, ਕਿਸ ਤਰ੍ਹਾਂ ਦੇ ਇਹ ਗੈਂਗਸਟਰ ਨੇ ਕਿਹੜੀ ਘਟਨਾ ਨੂੰ ਅੰਜਾਮ ਦਿੱਤਾ ਸੀ ਤੇ ਪੁਲਿਸ ਦੀ ਅੱਗੇ ਦੀ ਰਣਨੀਤੀ ਕੀ ਹੈ?
ਮਨੋਜ ਜੀ ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ, zero tolerance towards organised crime and gangsters. ਇਹ ਤੇਰਾਂ ਤਰੀਕ ਦੀ ਦਸੰਬਰ ਦੀ ਰਾਤ ਨੂੰ ਗੱਦੋ ਮਾਜਰੇ ਪਿੰਡ 'ਚ ਇਹਨਾਂ ਨੇ ਫਾਇਰਿੰਗ ਕੀਤੀ ਸੀ। ਉਸ ਫਾਇਰਿੰਗ 'ਚ ਇੱਕ ਪਚੱਤਰ ਸਾਲਾ ਬਜ਼ੁਰਗ ਦੇ ਢਿੱਡ 'ਚ ਗੋਲੀ ਲੱਗੀ ਸੀ। ਇਹ ਦੋਨੇ ਗੋਲਡੀ ਢਿੱਲੋਂ ਗੈਂਗ ਦੇ ਮੇਨ ਸ਼ੂਟਰ ਹੈਗੇ। ਇਹਨਾਂ ਨੇ ਜਦੋਂ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਐਕਸਟੋਰਸ਼ਨ ਕਾਲ ਯੂ ਐਸ ਏ 'ਚ ਉਹਨਾਂ ਦੇ ਬੇਟੇ ਨੂੰ ਕੀਤੀ ਸੀ ਤੇ ਬੜੀ ਮੋਟੀ ਫਿਰੌਤੀ ਦੀ ਰਕਮ ਮੰਗੀ ਗਈ ਸੀ। ਪਟਿਆਲਾ ਪੁਲਿਸ ਨੇ ਇਮੀਡੀਏਟਲੀ ਟੀਮਾਂ ਬਣਾ ਕੇ ਟੈਕਨੀਕਲੀ ਕੰਮ ਸ਼ੁਰੂ ਕਰਤਾ ਸੀ ਤੇ ਅੱਜ ਇਹ ਦੋਨੇ ਗੈਂਗਸਟਰਸ ਜਿਹੜੇ ਆ ਇੱਥੇ ਸ਼ੂਟ ਆਊਟ ਹੋਇਆ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਾਨੀ ਨੁਕਸਾਨ ਦੀ ਨੀਅਤ ਨਾਲ ਫਾਇਰਿੰਗ ਕੀਤੀ। ਪੁਲਿਸ ਪਾਰਟੀ ਨੇ ਬੜੀ ਬਹਾਦਰੀ ਨਾਲ ਇਹਨਾਂ ਦਾ ਸਾਹਮਣਾ ਕੀਤਾ। ਇਹ ਦੋਨੇ ਗੰਭੀਰ ਰੂਪ ਨਾਲ ਜ਼ਖਮੀ ਹੋਏ ਆ ਤੇ zero tolerance towards extortion calls ਹੈਗੀ ਆ ਜੀ, ਤੇ ਫਿਊਚਰ 'ਚ ਵੀ ਸਰਗਰਮੀ ਨਾਲ ਗੈਂਗਸਟਰਸ ਦੇ ਖਿਲਾਫ ਕਾਰਵਾਈ ਜਿਹੜੀ ਜਾਰੀ ਰਹੂਗੀ।
ਤੇ ਉਧਰ ਸੰਗਰੂਰ ਦੇ ਪਿੰਡ ਤੁੰਗਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ। ਛੱਤ ਤੋਂ ਡਿੱਗਣ ਕਾਰਨ ਬਾਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਇੱਕ ਦੁਖਦਾਈ ਖਬਰ ਹੈ, ਬਾਰਾਂ ਸਾਲ ਦੇ ਬੱਚੇ ਦੀ ਮੌਤ ਹੋਈ ਹੈ। ਸੰਗਰੂਰ ਦੇ ਪਿੰਡ ਤੁੰਗਾ ਦੇ ਵਿੱਚ ਛੱਤ ਤੋਂ ਡਿੱਗਣ ਕਾਰਨ ਇਸ ਬੱਚੇ ਦੀ ਮੌਤ ਹੋਈ ਹੈ। ਹਰਜੋਤ ਸਿੰਘ ਬਾਰਾਂ ਸਾਲ ਦਾ ਬੱਚਾ ਸੀ ਜੋ ਛੱਤ ਤੋਂ ਡਿੱਗ ਪਿਆ ਅਤੇ ਪਤੰਗ ਉਡਾਉਂਦੇ ਸਮੇਂ ਇਹ ਹਾਦਸਾ ਵਾਪਰਿਆ ਹੈ। ਅੱਜ ਕੱਲ੍ਹ ਬਹੁਤ ਸਾਰੇ ਲੋਕ ਪਤੰਗ ਉਡਾਉਂਦੇ ਨੇ, ਬਸੰਤ ਪੰਚਮੀ ਆਉਣ ਵਾਲੀ ਹੈ ਤੇ ਲੋਹੜੀ ਤੋਂ ਪਹਿਲਾਂ ਵੀ ਬਹੁਤ ਵੱਡੇ ਪੱਧਰ ਤੇ ਪਤੰਗ ਉਡਾਏ ਜਾਂਦੇ ਨੇ। ਬੱਚਾ ਵੀ ਪਤੰਗ ਉਡਾ ਰਿਹਾ ਸੀ, ਛੱਤ ਤੇ ਪਤੰਗ ਉਡਾ ਰਿਹਾ ਸੀ, ਅਚਾਨਕ ਹਾਦਸਾ ਵਾਪਰ ਗਿਆ, ਛੱਤ ਤੋਂ ਹੇਠਾਂ ਡਿੱਗ ਪਿਆ। ਘਰ ਦੀ ਤੀਜੀ ਮੰਜ਼ਿਲ ਤੋਂ ਹੇਠਾਂ ਡਿੱਗ ਪਿਆ ਹਰਜੋਤ ਸਿੰਘ। ਮਾਪਿਆਂ ਦਾ ਇਕਲੌਤਾ ਪੁੱਤਰ ਸੀ ਹਰਜੋਤ, ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਏ। ਪਰਿਵਾਰ ਵਿਰਲਾਪ ਕਰ ਰਿਹਾ ਹੈ, ਰੋ ਰਿਹਾ ਹੈ। ਬੇਹੱਦ ਮੰਦਭਾਗੀ ਖਬਰ ਹੈ, ਬਾਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਪਰ ਬਹੁਤ ਧਿਆਨ ਰੱਖਣਾ ਚਾਹੀਦਾ ਹੈ ਬੱਚਿਆਂ ਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਬੱਚੇ ਛੱਤ ਤੇ ਪਤੰਗ ਉਡਾਉਂਦੇ ਨੇ ਅਤੇ ਬੇਧਿਆਨੀ ਦੇ ਵਿੱਚ ਕਈ ਵਾਰ ਹਾਦਸੇ ਵੀ ਵਾਪਰ ਜਾਂਦੇ ਨੇ। ਸੰਗਰੂਰ ਦੇ ਪਿੰਡ ਤੁੰਗਾ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਛੱਤ ਤੋਂ ਡਿੱਗਣ ਕਾਰਨ ਇੱਕ ਬਾਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ, ਜਿਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਹਰਜੋਤ ਸਿੰਘ ਇਸ ਬੱਚੇ ਦਾ ਨਾਮ ਸੀ ਤੇ ਪਤੰਗ ਉਡਾਉਂਦੇ ਸਮੇਂ ਇਹ ਹਾਦਸਾ ਵਾਪਰ ਗਿਆ। ਤੀਜੀ ਮੰਜ਼ਿਲ ਦੇ ਉੱਤੇ ਘਰ ਦੀ ਹੀ ਛੱਤ ਤੇ ਚੜ੍ਹ ਕੇ ਹਰਜੋਤ ਪਤੰਗ ਉਡਾ ਰਿਹਾ ਸੀ ਤੇ ਅਚਾਨਕ ਹੇਠਾਂ ਡਿੱਗ ਪਿਆ ਤੇ ਮਾਪਿਆਂ ਦਾ ਇਕਲੌਤਾ ਬੇਟਾ ਸੀ ਹਰਜੋਤ। ਤੁਹਾਨੂੰ ਵੀ ਇਸ ਖਬਰ ਤੋਂ ਸਬਕ ਲੈਣ ਦੀ ਜ਼ਰੂਰਤ ਹੈ, ਆਪਣੇ ਬੱਚਿਆਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਤਾਂ ਹਰਜੋਤ ਸਿੰਘ, ਜਿਸ ਦੀ ਉਮਰ ਮਹਿਜ਼ ਬਾਰਾਂ ਸਾਲ ਦੀ ਸੀ, ਇਕਲੌਤਾ ਪੁੱਤਰ ਸੀ ਆਪਣੇ ਮਾਪਿਆਂ ਦਾ, ਜਿਸ ਦੀ ਹੁਣ ਮੌਤ ਹੋ ਗਈ ਹੈ। ਅੰਤਿਮ ਸੰਸਕਾਰ ਉਸ ਦਾ ਕੀਤਾ ਗਿਆ ਨਮ ਅੱਖਾਂ ਦੇ ਨਾਲ ਅਤੇ ਹਰ ਕੋਈ ਇਸ ਵੇਲੇ ਵਿਰਲਾਪ ਕਰ ਰਿਹਾ, ਕਿਉਂਕਿ ਬਹੁਤ ਛੋਟਾ ਬੱਚਾ ਸੀ ਤੇ ਅਚਾਨਕ ਜਦੋਂ ਪਤੰਗ ਉਡਾ ਰਿਹਾ ਸੀ ਘਰ ਦੀ ਤੀਜੀ ਮੰਜ਼ਿਲ ਦੇ ਉੱਤੇ ਛੱਤ ਤੇ ਚੜ੍ਹ ਕੇ ਉਸ ਬੇਧਿਆਨੀ ਦੇ ਵਿੱਚ ਇਹ ਹਾਦਸਾ ਵਾਪਰ ਗਿਆ, ਹੇਠਾਂ ਡਿੱਗ ਪਿਆ, ਜਿਸ ਕਾਰਨ ਉਸ ਦੀ ਅੱਗੇ ਵਧਦੇ ਹਾਂ। ਸੀਐਮ ਮਾਨ ਦੀ ਪੇਸ਼ੀ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇਹ ਹੁਕਮ ਦੇ ਦਿੱਤਾ ਗਿਆ ਕਿ ਹੁਣ ਜਾਂਚ ਦੇ ਵਿੱਚ ਸਹਿਯੋਗ ਕਰੋ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਹ ਸਾਰਾ ਮਾਮਲਾ ਦਰਅਸਲ ਹੁਣ ਐਸਜੀਪੀਸੀ ਨੂੰ ਜਥੇਦਾਰ ਸਾਹਿਬ ਦੇ ਵੱਲੋਂ ਇਹ ਆਰਡਰ ਕੀਤਾ ਗਿਆ ਹੈ, ਇਹ ਆਦੇਸ਼ ਕਰ ਦਿੱਤਾ ਗਿਆ ਹੈ ਕਿ ਐਸਜੀਪੀਸੀ ਸਿੱਟ ਨੂੰ ਜਾਂਚ 'ਚ ਸਹਿਯੋਗ ਕਰੇ। ਸਿੱਟ ਜੋ ਪੰਜਾਬ ਸਰਕਾਰ ਦੇ ਵੱਲੋਂ ਗਠਿਤ ਕੀਤੀ ਗਈ ਸੀ ਇਸ ਮਾਮਲੇ ਦੇ ਵਿੱਚ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਹ ਸਾਰਾ ਮਾਮਲਾ, ਜਿਸ ਦੇ ਵਿੱਚ ਲਗਾਤਾਰ ਐਸਜੀਪੀਸੀ ਕਹਿ ਰਹੀ ਸੀ ਕਿ ਅਸੀਂ ਸਿੱਟ ਨੂੰ ਸਹਿਯੋਗ ਨਹੀਂ ਕਰਾਂਗੇ, ਪਰ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਐਸਜੀਪੀਸੀ ਨੂੰ ਸਿੱਧੇ ਤੌਰ ਤੇ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਐਸਜੀਪੀਸੀ ਸਿੱਟ ਨੂੰ ਜਾਂਚ 'ਚ ਸਹਿਯੋਗ ਕਰੇ। ਜਿਹੜੀ ਵਿਸ਼ੇਸ਼ ਜਾਂਚ ਟੀਮ ਗਠਿਤ ਕੀਤੀ ਗਈ ਹੈ, ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਜਿਸ ਦੇ ਵੱਲੋਂ ਦੋ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਉਸ ਨੂੰ ਸਹਿਯੋਗ ਕੀਤਾ ਜਾਵੇ। ਇਸ ਦੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਸਰਕਾਰ ਦੇ ਨਾਲ ਸਹਿਯੋਗ ਕਰੋ ਅਤੇ ਲੋੜੀਂਦੀ ਜਾਣਕਾਰੀ ਮੁਹੱਈਆ ਕਰਵਾਈ ਜਾਵੇ।
ਇਸ ਦੇ ਨਾਲ ਹੀ ਜਥੇਦਾਰ ਸਾਹਿਬ ਨੇ ਕਿਹਾ ਕਿ ਪੰਥ ਨੇ ਐਸਜੀਪੀਸੀ ਦੇ ਅਧਿਕਾਰ ਖੇਤਰ 'ਚ ਸਰਕਾਰ ਦਾ ਦਖਲ ਸਹਿਣ ਨਹੀਂ ਕੀਤਾ ਤੇ ਨਾ ਅਗਾਂਹ ਕਰੇਗਾ। ਪਰ ਜਥੇਦਾਰ ਸਾਹਿਬ ਨੇ ਨਾਲ ਹੀ ਕਿਹਾ ਕਿ ਮੌਜੂਦਾ ਚੱਲ ਰਹੇ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਕੁਝ ਲੋਕਾਂ ਵੱਲੋਂ ਸੰਗਤ ਦੇ ਵਿੱਚ ਦੁਵਿਧਾਵਾਂ ਪੈਦਾ ਕੀਤੀਆਂ ਜਾ ਰਹੀਆਂ ਨੇ ਅਤੇ ਪੰਥ ਦੇ ਵਡੇਰੇ ਹਿੱਤਾਂ ਦੇ ਮੱਦੇਨਜ਼ਰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਅਧਿਕਾਰਿਤ ਕੀਤਾ ਜਾਂਦਾ ਹੈ ਕਿ ਉਹ ਕੇਵਲ ਅਤੇ ਕੇਵਲ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਰਕਾਰ ਨਾਲ ਬਣਦਾ ਸਹਿਯੋਗ ਕਰਨ। ਜਥੇਦਾਰ ਸਾਹਿਬ ਨੇ ਅੱਗੇ ਕਿਹਾ ਕਿ ਕੋਈ ਵੀ ਪਾਰਟੀ ਸਿਆਸੀ ਲਾਭ ਚੁੱਕਣ ਦਾ ਯਤਨ ਨਾ ਕਰੇ ਅਤੇ ਜੇਕਰ ਕੋਈ ਪਾਰਟੀ ਅਜਿਹਾ ਕਰਦੀ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜਵਾਬਦੇਹ ਅਤੇ ਪੰਥ ਦੋਖੀ ਹੋਵੇਗੀ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਦਿੱਤਾ ਜਾ ਚੁੱਕਿਆ ਹੈ ਕਿ ਕੋਈ ਵੀ ਸਿਆਸੀ ਧਿਰ, ਸੰਸਥਾ, ਵਿਅਕਤੀ ਇਸ ਸੰਜੀਦਾ ਮਾਮਲੇ ਉੱਤੇ ਰਾਜਨੀਤਿਕ ਲਾਭ ਲੈਣ ਦੀ ਕੋਸ਼ਿਸ਼ ਨਾ ਕਰੇ ਅਤੇ ਜੇਕਰ ਕੋਈ ਅਜਿਹਾ ਕਰੇਗਾ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ।
ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਦੀ ਜਾਂਚ ਸੌਂਪੀ। ਅਕਾਲ ਤਖਤ ਸਾਹਿਬ ਨੇ ਈਸ਼ਰ ਸਿੰਘ ਜੀ ਦੇ ਅਗਵਾਈ ਦੇ ਵਿੱਚ ਜਾਂਚ ਕੀਤੀ, ਸੋਲਾਂ ਵਿਅਕਤੀਆਂ ਨੂੰ ਦੋਸ਼ੀ ਪਾਇਆ ਗਿਆ, ਸਜ਼ਾ ਦਿੱਤੀ ਗਈ। ਸ਼੍ਰੋਮਣੀ ਕਮੇਟੀ ਨੇ ਦਿੱਤੇ ਹੁਕਮ ਨੂੰ ਪੂਰਾ ਪ੍ਰਵਾਨਿਆ। ਉਹ ਲੋਕ ਜਿਹੜੇ ਆ High Court ਤੋਂ ਚਾਰ ਲੋਕ ਬਹਾਲ ਵੀ ਹੋ ਕੇ ਆਏ ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਬਹਾਲੀ ਵੀ ਪ੍ਰਵਾਨ ਨਹੀਂ ਕੀਤੀ, ਉਹਨਾਂ ਨੂੰ ਜਿਹੜਾ ਮੁਅੱਤਲ ਕੀਤਾ ਗਿਆ। ਸੋ ਅੱਜ ਸਿੰਘ ਸਾਹਿਬ ਨੇ, ਕਿਉਂਕਿ ਸੰਗਤ ਦੇ ਵਿੱਚ ਇੱਕ ਭਰਮ ਪਾਇਆ ਗਿਆ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਸ਼ਾਇਦ ਇਹਨਾਂ ਦੋਸ਼ੀਆਂ ਨੂੰ ਬਚਾ ਰਹੀ ਆ, ਤੋ ਉਸ ਗੱਲ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਸ਼ੰਕਾ ਨਾ ਰਹਿ ਜਾਵੇ ਕਿ ਸ਼੍ਰੋਮਣੀ ਕਮੇਟੀ ਕਿਸੇ ਤਰ੍ਹਾਂ ਦੀ ਇਹਨਾਂ ਲੋਕਾਂ ਦੀ ਬਚਾਅ ਕਰਨ ਵਾਸਤੇ ਨਹੀਂ ਆਉਂਦੀ। ਤੋ ਸਿੰਘ ਸਾਹਿਬ ਨੇ ਇਸ ਗੱਲ ਦੇ ਆਦੇਸ਼ ਦਿੱਤੇ ਆ, ਨਾਲ ਇਹ ਵੀ ਸਖਤ ਨਾਲ ਆਦੇਸ਼ ਦਿੱਤਾ ਕਿ ਜਿਹੜੇ ਲੋਕ ਬੇਲੋੜਾ ਵਿਵਾਦ ਕਰਕੇ ਅਕਾਲ ਤਖਤ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਮਲੇ ਨੂੰ ਲੈ ਕੇ ਬਹੁਤ ਕਿਨਾ ਉੱਚੀ ਨੀਵੀਂ ਭਾਸ਼ਾ ਕਰ ਰਹੇ ਨੇ, ਉਹਨਾਂ ਨੂੰ ਵੀ ਸਖਤ ਕਿਹਾ ਵਾ।
ਬਹੁਤ ਵਧੀਆ ਸਟੈਪ ਹੈ ਜੀ, ਬੜਾ welcome step ਹੈ। ਵੇਖੋ, ਮੈਂ ਸ਼ੁਰੂ ਤੋਂ ਹੀ ਗੱਲ ਕਹਿ ਰਿਹਾ, ਕਾਨੂੰਨੀ ਤੌਰ ਤੇ ਇਨਵੈਸਟੀਗੇਸ਼ਨ ਉਸ ਚੀਜ਼ ਦੇ ਉੱਤੇ ਲਾਂਚ ਕੀਤੀ ਗਈ ਹੈ ਜਿਹੜੀ ਗਲਤੀ ਐਸਜੀਪੀਸੀ ਨੇ ਆਪ ਕੱਢੀ ਆ ਇੱਕ ਇਨਕੁਆਇਰੀ ਕਮੇਟੀ ਬਿਠਾ ਕੇ। ਸੋ ਕਿਸੇ ਵੀ ਐਂਗਲ ਤੋਂ ਆ ਨਹੀਂ ਕਿਹਾ ਜਾ ਸਕਦਾ ਕਿ ਕ੍ਰਿਮੀਨਲ ਕੇਸ ਨਹੀਂ ਬਣਦਾ ਜਾਂ ਉਹਦੀ ਤਫਤੀਸ਼ ਨਹੀਂ ਹੋਣੀ ਚਾਹੀਦੀ। ਐਸਜੀਪੀਸੀ ਵੀ ਤਾਂ ਚਾਹੁੰਦੀ ਹੈ ਕਿ ਜੇ ਪਾਵਨ ਸਰੂਪ ਨੇ ਤੇ ਉਹ ਪਾਵਨ ਸਰੂਪ ਕਿੱਥੇ ਗਏ, ਉਹ ਲੱਭੇ ਜਾਣ, ਕਿਉਂਕਿ ਜਦੋਂ ਇੱਕ ਲਿਵਿੰਗ ਗੁਰੂ ਦਾ ਅਸੀਂ ਦਰਜਾ ਦੇ ਰਹੇ ਹਾਂ, ਕਾਨੂੰਨੀ ਤੌਰ ਤੇ ਉਹ ਦਰਜਾ ਐਕਸੈਪਟ ਹੋਇਆ, ਸੋ ਉਹ ਮਿਸਿੰਗ ਸਰੂਪ ਦਾ ਮਤਲਬ ਹੈ ਕਿ ਉਹਨਾਂ ਨੂੰ ਲਿਜਾਣ ਦੇ ਵਿੱਚ ਮਰਿਆਦਾ ਤੋੜੀ ਗਈ ਹੈ, ਬੇਅਦਬੀ ਹੋਈ ਹੈ, ਔਰ ਕੱਲ ਨੂੰ ਉਹ ਚੀਜ਼ਾਂ ਬਹਿਬਲ ਕਲਾਂ ਔਰ ਬਰਗਾੜੀ ਕੇਸਸ ਵਾਂਗੂ ਆਊਟ ਆਫ ਕੰਟਰੋਲ ਜਾ ਸਕਦੀ ਹੈ ਸਿਚੁਏਸ਼ਨ, ਪਬਲਿਕ ਰਿਐਕਸ਼ਨਸ ਉਹਦੇ ਵਿੱਚ ਸੈਂਟੀਮੈਂਟਸ ਦੇ ਨਾਲ ਜੁੜੇ ਹੋਏ ਹੈ। ਹੁਣ ਆਹ ਸਟੈਪ ਕਲੀਅਰਲੀ ਸ਼ੋ ਕਰਦਾ ਕਿ ਐਸਜੀਪੀਸੀ ਵੀ ਚਾਹੁੰਦੀ ਹੈ, ਜੋ ਗੱਲ ਮੈਂ ਸ਼ੁਰੂ ਤੋਂ ਕਹਿ ਰਿਹਾ ਸੀ ਕਿ ਐਸਜੀਪੀਸੀ ਨੂੰ ਥੋੜਾ ਜਿਹਾ ਐਕਸਪ੍ਰੈਸ ਉਸ ਚੀਜ਼ ਤੇ ਕਲੀਅਰਲੀ ਕਰਨਾ ਚਾਹੀਦਾ ਹੈ, ਔਰ ਬਹੁਤ ਵਧੀਆ ਕੰਮ ਕੀਤਾ ਕਿ ਐਸਜੀਪੀਸੀ ਨੇ ਇਸ ਚੀਜ਼ ਨੂੰ ਐਕਸਪ੍ਰੈਸ ਕੀਤਾ ਹੈ ਔਰ ਹੁਣ ਉਹ ਜਾਂਚ ਦੇ ਵਿੱਚ ਸਹਿਯੋਗ ਵੀ ਦੇਣਗੇ। ਸੋ ਇਸ ਕਰਕੇ ਉਹ ਜਾਂਚ ਦੇ ਸਹਿਯੋਗ ਜਾਂਚ ਵਿੱਚ ਸਹਿਯੋਗ ਦੇਣ ਨਾਲ ਇੱਕ ਟਾਈਮ ਬਾਉਂਡ ਇਨਵੈਸਟੀਗੇਸ਼ਨ ਹੋ ਸਕਦੀ ਹੈ ਔਰ ਇਹ ਸਰੂਪ ਲੱਭੇ ਜਾ ਸਕਦੇ। ਪਾਵਨ ਸਰੂਪ ਨੇ, ਸਿੱਖ ਭਾਵਨਾਵਾਂ ਜੁੜੀਆਂ ਹੋਈਆਂ, ਦੁਨੀਆ ਦੇ ਸਿੱਖਾਂ ਦੀ, ਦੁਨੀਆ ਦੇ ਪੰਜਾਬੀਆਂ ਦੀ ਭਾਵਨਾਵਾਂ ਜੁੜੀਆਂ। ਸੋ ਇਹ ਹੁਣ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇਨਵੈਸਟੀਗੇਸ਼ਨ ਛੇਤੀ ਹੋ ਸਕੂਗੀ।
ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਪੰਜਾਬ ਦੀ ਝਾਕੀ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਦਿਖੇਗੀ। ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਪੰਜਾਬ ਦੀ ਝਾਕੀ ਹੋਵੇਗੀ। ਜਾਣਕਾਰੀ ਇਹ ਮਿਲ ਰਹੀ ਹੈ ਕਿ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਪੰਜਾਬ ਦੀ ਝਾਕੀ ਹੋਵੇਗੀ। ਛੱਬੀ ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਪੰਜਾਬ ਦੀ ਝਾਕੀ ਨੂੰ ਸ਼ਾਮਲ ਕੀਤਾ ਗਿਆ ਹੈ ਅਤੇ ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਹੋਵੇਗੀ। ਤਿੰਨ ਸੌ ਪੰਜਾਹਵੀਂ ਜਿਹੜੀ ਸ਼ਤਾਬਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਉਸ ਨੂੰ ਸਮਰਪਿਤ ਹੋਵੇਗੀ। ਹਾਲਾਂਕਿ ਇਹ ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਛੱਬੀ ਜਨਵਰੀ ਨੂੰ ਜੋ ਪ੍ਰੋਗਰਾਮ ਹੋਵੇਗਾ ਜਿਸ ਦੇ ਵਿੱਚ ਵੱਖ-ਵੱਖ ਸੂਬਿਆਂ ਦੀਆਂ ਝਾਕੀਆਂ ਸ਼ਾਮਲ ਹੁੰਦੀਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਸ ਤੇ ਕਾਫੀ ਕੰਟਰੋਵਰਸੀ ਵੀ ਹੋਈ ਸੀ ਜਦੋਂ ਪੰਜਾਬ ਦੀ ਝਾਕੀ ਨੂੰ ਸ਼ਾਮਲ ਨਹੀਂ ਸੀ ਕੀਤਾ ਗਿਆ, ਰਿਜੈਕਟ ਕਰ ਦਿੱਤਾ ਗਿਆ ਸੀ। ਪਰ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਦਿਖੇਗੀ ਅਤੇ ਇਸ ਵਾਰ ਵਾਲੀ ਜੋ ਝਾਕੀ ਹੋਏਗੀ ਪੰਜਾਬ ਦੀ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਹੋਵੇਗੀ। ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਗਿਆ ਸੀ, ਵੱਡੇ ਪੱਧਰ ਤੇ ਸ਼ਤਾਬਦੀ ਸਮਾਗਮ ਕਰਵਾਏ ਗਏ ਸੀ। ਪਰ ਇਸ ਦੌਰਾਨ ਜਿਹੜੀ ਝਾਕੀ ਆ ਹੁਣ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਕੱਢੀ ਜਾਵੇਗੀ, ਉਸ ਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪੰਜਾਬ ਦੇ ਵੱਲੋਂ ਸਮਰਪਿਤ ਕੀਤਾ ਜਾ ਰਿਹਾ ਹੈ। ਰਵੀ ਮਿਸ਼ਰਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਰਵੀ, ਕੀ ਕੁਝ ਜਾਣਕਾਰੀ ਗਣਤੰਤਰ ਦਿਵਸ ਵਾਲੇ ਦਿਨ ਜਿਹੜੀ ਪੰਜਾਬ ਦੀ ਝਾਕੀ ਸ਼ਾਮਲ ਹੋਣੀ ਹੈ, ਕੀ ਕੁਝ ਉਸ ਦੇ ਵਿੱਚ ਖਾਸ?
देखिए, साफ तौर पर जो जानकारी प्राप्त हुई है कि छब्बीस जनवरी के दिन, जिस दिन अलग अलग राज्यों के झांकी कहीं ना कहीं प्रसारित की जाती है, प्रदर्शित की जाती है, उस दिन आ, हर बार ये दौड़ रहती है, सिलेक्शन होता है जिसमें तमाम राज्यों को आ, आ, उन तमाम चीजों से होकर गुजरना होता है, उसके बाद उनकी झांकी सेलेक्ट होती है। और इस बार पंजाब की झांकी छब्बीस जनवरी के उपलक्ष्य में सेलेक्ट हुई है। आपको बता दें कि इस बार पंजाब की झांकी का जो मेन थीम है वो गुरु तेग बहादुर जी के आ, नाम पर होगा और जिस तरीके से गुरु तेग बहादुर जी हिंद की चादर जिनको कहा जाता था और हाल में ही पूरे देश ने साढ़े तीन सौवीं शहीदी दिवस को मनाया, उनको और समर्पित है ये झांकी और कहीं ना कहीं तमाम उनके चीजों को वहां पे हमें देखने को मिलेगा। जिस तरीके से गुरु तेग बहादुर जी को पूरे भारत में हिंद की चादर के नाम से जाना जाता है और साढ़े झांकी अपने आप में महत्वपूर्ण है और पंजाब की झांकी को छब्बीस जनवरी के उपलक्ष्य में मौका मिलना, जगह मिलना अपने आप में एक बड़ी बात है, क्योंकि तमाम राज्यों को आ, आ, तमाम अलग अलग तरीके की से कसौटी से होकर गुजरना पड़ता है, उसके बाद इस राज्य का सिलेक्शन होता है।
ਜੀ
जी।
ਠੀਕ ਹੈ ਰਵੀ, ਬਹੁਤ ਸ਼ੁਕਰੀਆ। ਰਵੀ ਮਿਸ਼ਰਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਹੋਵੇਗੀ ਪੰਜਾਬ ਦੀ ਝਾਕੀ ਜੋ ਗਣਤੰਤਰ ਦਿਵਸ ਦੇ ਵਿੱਚ ਸ਼ਾਮਲ ਕੀਤੀ ਜਾਵੇ।
ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਕਾਂਗਰਸ ਨੇ ਕਿਹੜੀ ਗਲਤੀ ਕੀਤੀ ਜਿਸ ਦਾ ਅੱਜ ਵੀ ਕਾਂਗਰਸ ਨੂੰ ਮਲਾਲ ਹੈ? ਦਰਅਸਲ ਇੱਕ ਸਵਾਲ ਕੀਤਾ ਗਿਆ ਕਾਂਗਰਸ ਇੰਚਾਰਜ ਭੁਪੇਸ਼ ਬਘੇਲ ਨੂੰ ਕਿ ਦਲਿਤ ਸੀਐਮ ਫੇਸ ਸੀ ਉਦੋਂ ਐਲਾਨਿਆ ਗਿਆ, ਕਿ ਇਸ ਨਾਲ ਕੋਈ ਨੁਕਸਾਨ ਹੋਇਆ? ਤਾਂ ਜਿਸ ਤੋਂ ਬਾਅਦ ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਗਲਤੀਆਂ ਦਾ ਵੀ ਜ਼ਿਕਰ ਕਰਦੇ ਨਜ਼ਰ ਆਏ ਭੁਪੇਸ਼ ਬਘੇਲ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਗਲਤੀਆਂ ਕਾਰਨ ਸਾਡਾ ਨੁਕਸਾਨ ਹੋਇਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸੈਕੂਲਰਿਜ਼ਮ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਨੇ। ਨਾਲ ਹੀ ਉਹਨਾਂ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਚੰਨੀ ਨੂੰ ਸੀਐਮ ਫੇਸ ਬਣਾਉਣ ਨੂੰ ਲੈ ਕੇ ਜਦੋਂ ਸਵਾਲ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਗਲਤੀਆਂ ਦੋ ਹਜ਼ਾਰ ਬਾਈ ਦੇ ਵਿੱਚ ਹੋਈਆਂ ਜਿਸ ਕਾਰਨ ਕਾਂਗਰਸ ਪਾਰਟੀ ਦਾ ਨੁਕਸਾਨ ਹੋਇਆ, ਕਿਉਂਕਿ ਭੁਪੇਸ਼ ਬਘੇਲ ਇਸ ਵਾਰ ਵੀ ਕਹਿ ਚੁੱਕੇ ਨੇ ਕਿ ਹੁਣ ਕਾਂਗਰਸ ਬਿਨਾਂ ਸੀਐਮ ਫੇਸ ਤੋਂ ਹੀ ਉਤਰੇਗੀ। ਹਾਲਾਂਕਿ ਪਹਿਲਾਂ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਫੇਸ ਬਣਾਇਆ ਗਿਆ ਸੀ, ਜਦੋਂ ਤਿੰਨ ਮਹੀਨੇ ਤੱਕ ਕਾਂਗਰਸ ਪਾਰਟੀ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਵੀ ਬਣਾਇਆ ਗਿਆ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰ ਕੇ। ਤਾਂ ਇਸ ਦੌਰਾਨ ਸਵਾਲ ਇਹੀ ਸੀ ਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਫੇਸ ਬਣਾਇਆ ਗਿਆ, ਕੀ ਉਸ ਦਾ ਨੁਕਸਾਨ ਹੋਇਆ ਕਾਂਗਰਸ ਪਾਰਟੀ ਨੂੰ? ਤਾਂ ਭੁਪੇਸ਼ ਬਘੇਲ ਨੇ ਕਿਹਾ ਕਿ ਕਈ ਗਲਤੀਆਂ ਹੋਈਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਸ ਨਾਲ ਸਾਡਾ ਨੁਕਸਾਨ ਹੋਇਆ। ਤਾਂ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਸੀਐਮ ਫੇਸ ਐਲਾਨਣ ਦਾ ਨੁਕਸਾਨ ਹੋਇਆ ਜਾਂ ਫਿਰ ਦਲਿਤ ਸੀਐਮ ਫੇਸ ਐਲਾਨਣ ਦਾ ਨੁਕਸਾਨ ਹੋਇਆ? ਉਹਨਾਂ ਦੇ ਜਵਾਬ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ ਕਿ ਕੁਝ ਕਿਹਾ ਏ ਭੁਪੇਸ਼ ਬਘੇਲ ਨੇ, ਤੁਹਾਨੂੰ ਸੁਣਾਉਂਦੇ।
ਬਹੁਤ ਸਤਿਕਾਰਯੋਗ।
ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰ ਨਹੀਂ ਚਾਹੀਦੀ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜੇ। ਬਿਲਕੁਲ ਕਾਂਗਰਸ ਇਕੱਠੀ ਜੇ।
ਇਹਨਾਂ ਦੇ ਪੰਜ ਬੰਦੇ ਮੁੱਖ ਮੰਤਰੀ ਦੇ ਗਾਹਕ ਹੈ, ਮੈਂ ਤਾਂ ਗਾਹਕ ਨਹੀਂ, ਪੰਜ ਕਿਹੜੇ? ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜਾ ਕਹੂਗਾ ਮੈਂ ਮੁੱਖ ਮੰਤਰੀ ਦਾ ਗਾਹਕ ਹੈ, ਬਣਾਉਣਾ ਰਾਹੁਲ ਗਾਂਧੀ ਨੇ, ਖੜਗੇ ਸਾਹਿਬ ਨੇ, ਉਹਨਾਂ ਨੇ ਬਣਾਉਣਾ, ਉਹ ਤਾਂ ਬਣਨਾ ਨਹੀਂ। ਔਰ ਸਾਡੇ ਤੋਂ ਕੋਈ ਗਾਹਕ ਨਹੀਂ ਗਾ ਮੁੱਖ ਮੰਤਰੀ ਦਾ। ਮੈਂ ਤਾਂ ਹੈ, ਮੈਂ ਤਾਂ ਹੈ।
कैप्टन अमरिंदर को चेहरा बना के चुनाव लड़ा था। उसके पहले आप देखेंगे कि सब सामूहिक नेतृत्व में चुनाव लड़ा जाता है, ये कांग्रेस का ट्रेंड रहा है और अभी भी हम सामूहिक नेतृत्व में ही चुनाव लड़ेंगे। कोई चेहरा, ये सभी चेहरे हैं हमारे, जितने कांग्रेस के वर्तमान हो, पूर्व हो, अभी पीसीसी है, पहले की पीसीसी है, एलओपी है, सबका चेहरा।
आपको काफी टाइम हो गया पंजाब देखते तो क्या यह तो नहीं लग रहा कि लास्ट टाइम जो आपने चेहरा बनाया, कहीं कास्टिज्म भी वो फायर कर गया वोटिंग में, या लगता है कि पंजाब में अब कास्टिज्म वोट होने लग गया, जट को नहीं पड़ रहा या वो दलित को नहीं पड़ रहा, कुछ ऐसा भी हो रहा है, तभी इस बार ये फैसला लिया गया?
जी। देखिए, पंजाब में सेकुलरिज्म की जड़ें बहुत गहरी है और थोड़ा बहुत हवाओं का असर तो हो जाता है, लेकिन मुख्य रूप से आपने देखा कि दो हज़ार बाईस में जो किन्हीं गलतियों के कारण से जनता हमसे नाराज हुई थी, लेकिन जब लोकसभा का चुनाव आया दो हज़ार चौबीस में, तो वही जनता ने हमें खूब भरपूर आशीर्वाद दिया है। तो अभी जो हमारी रणनीति ये है कि हम सामूहिक नेतृत्व में चलेंगे और सबको, और हमारा जो चेहरा है वो राहुल जी।